ਆਇਆ। ਹਾਂਜੀ ਬੇਟਾ, ਕਿੱਥੋਂ ਆਏ ਹੋ ਤੁਸੀਂ? ਕਿਆ ਨਾਮ ਹੈ ਤੁਹਾਡਾ?
ਆਪਣਾ ਜੀ ਬੰਗਿਆ ਲੋਕਲ ਤੋਂ, ਬੰਗਿਆ ਤੋਂ ਆ, ਆਪਾਂ ਲੋਕਲ ਹੀ ਆ ਤੇ ਮੇਰੇ ਪਾਪਾ ਲੈ ਕੇ ਗਏ ਸੀ ਅਤੇ ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ।
ਠੀਕ ਹੈ।
ਤੇ ਫਿਰ ਉਹ ਵਰਤਦੇ ਸੀ, ਉਹਨਾਂ ਨੇ ਮਹੀਨਾ ਕੁ 2 ਮਹੀਨੇ ਖਰੇ ਵਰਤੀ, ਉਸ ਤੋਂ ਬਾਅਦ ਉਹਨਾਂ ਦੇ ਸਹੀ ਆਰਾਮ ਆ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਲੈਣ ਆਇਆ ਸੀ। ਮੇਰੀ ਸਕਿਨ ਦੇ ਮਤਲਬ ਪ੍ਰੋਬਲਮ ਹੋ ਗਈ ਸੀ ਤੇ ਸਕਿਨ ਪ੍ਰੋਬਲਮ ਹੋ ਗਈ ਸੀ, ਫਿਰ ਦਵਾਈ ਤੁਹਾਡੇ ਤੋਂ ਲੈ ਗਏ, ਹੁਣ ਬਹੁਤ ਫਰਕ ਆ ਉਹਦੇ ਨਾਲ ਅੱਗੇ ਨਾਲੋਂ।
ਕਿੰਨੀ ਮਤਲਬ ਤੁਹਾਨੂੰ ਰਾਹਤ ਮਿਲ ਚੁੱਕੀ ਹੈ?
ਬਹੁਤ ਰਾਹਤ ਮਿਲ ਚੁੱਕੀ ਹੈ, ਵਧੀਆ ਉੱਦਾਂ ਦਵਾਈ ਵੀ। ਬਹੁਤ ਦਵਾਈ ਖਾਧੀ ਵੀ, ਸਾਰੇ ਪਾਸੇ ਖਾਧੀ ਦਵਾਈ ਦਾ ਆਰਾਮ ਨਹੀਂ ਆਇਆ ਸੀ, ਇੱਥੋਂ ਆਰਾਮ ਆ ਗਿਆ ਸੀ।
ਇੱਕ ਵਾਰ ਸਾਡੇ ਦਰਸ਼ਕਾਂ ਨੂੰ ਵੀ ਦੱਸ ਦਿਓ ਕਿ ਤੁਸੀਂ ਨਾਭੀ ਵੈਦਾ ਕਿਸ ਢੰਗ ਨਾਲ ਯੂਜ਼ ਕਰਦੇ ਸੀ?
ਸੌਣ ਵੇਲੇ ਜਿੱਦਾਂ ਮਤਲਬ ਧੁੰਨੀ 'ਚ ਤੇ ਪਾਉਣਾ ਹੁੰਦਾ ਸੀ, ਧੁੰਨੀ ਦੇ ਵਿੱਚ
ਧੁੰਨੀ ਵਿੱਚ ਰਾਤ ਨੂੰ ਸੌਣ ਵੇਲੇ 2 ਤੋਂ 3 ਬੂੰਦਾਂ ਜਿੱਦਾਂ ਦੱਸਿਆ ਸੀ।
ਜਿੱਦਾਂ ਤੁਸੀਂ ਮੈਨੂੰ ਦੱਸਿਆ ਸੀ, ਮੈਂ ਉੱਦਾਂ ਹੀ ਕਰਦਾ ਸੀ। ਸੌਣ ਵੇਲੇ ਧੁੰਨੀ ਦੇ ਵਿੱਚ ਪਾਉਂਦਾ ਸੀ, ਦੋ ਜਾਂ ਤਿੰਨ ਬੂੰਦਾਂ ਪਾਉਂਦਾ ਸੀ।
ਤੇ ਅੱਧਾ ਪੌਣਾ ਘੰਟਾ?
ਅੱਧਾ ਪੌਣਾ ਘੰਟਾ ਲੇਟ ਜਾਂਦਾ ਸੀ ਤੇ ਉਸ ਤੋਂ ਬਾਅਦ ਆਰਾਮ ਜਿੱਦਾਂ ਮਤਲਬ ਫਰਕ ਪੈਣ ਲੱਗ ਪਿਆ ਸੀ ਮੈਨੂੰ ਤੇ ਫਿਰ ਮੇਰੇ ਜਿਹੜੇ ਜ਼ਖਮ ਸੀ ਉਹ ਸਾਰੇ ਸੁੱਕ ਗਏ ਆ।
ਔਰ ਹੱਥ ਦੇ ਔਰ ਬਾਂਹ ਤੇ?
ਹੱਥ ਦੇ, ਬਾਂਹ ਤੇ ਸਾਰੇ ਸੁੱਕ ਗਏ ਆ।
ਓਕੇ, ਜ਼ਖਮ ਸੁੱਕ ਗਏ।
ਹਾਂਜੀ, ਤਾਂ ਮੈਂ ਦੁਬਾਰਾ ਤੋਂ ਫੇਰ ਲੈਣ ਆਇਆ ਦਵਾਈ।
ਓਕੇ, ਇਸ ਕਰਕੇ ਹੁਣ ਤੁਹਾਨੂੰ ਰਿਜ਼ਲਟ ਨਹੀਂ ਆਂਦਾ ਤਾਂ ਤੁਸੀਂ ਤੇਲ ਦੁਬਾਰਾ ਲੈਣ ਨਹੀਂ ਆਣਾ ਸੀ।
ਹਾਂਜੀ, ਹਾਂਜੀ।
ਅੱਜ ਜੇ ਤੁਹਾਨੂੰ ਰਿਜ਼ਲਟ ਇਸ ਤੇਲ ਨਾਲ ਆਇਆ ਹੈ ਤਾਂ ਦੇਖੋ ਦਰਸ਼ਕੋ, ਜੇ ਤੇਲ ਨਾਲ ਰਿਜ਼ਲਟ ਆਂਦਾ ਹੈ।